ਨਾਮ ਵਨੀਤ ਹੈ ਜੀ, ਅਸੀਂ ਭਾਂਡਿਆਂ ਦਾ ਉਹ ਕੰਮ ਕਰਦੇ ਹਾਂ ਤੇ ਮੇਰੇ ਚਾਚਾ ਜੀ ਲੱਗਦੇ ਆ ਜੀ।
ਕੀ ਘਟਨਾ ਕੀ ਹੋਈ?
ਘਟਨਾ ਕੀ, ਇਹਨਾਂ ਨਾਲ ਅ, ਲੁੱਟ ਖੋਹ ਹੋ ਗਈ ਜੀ। ਇਹਨਾਂ ਨਾਲ ਇਹਨਾਂ ਦਾ ਇੱਕ ਕੜਾ ਅ, ਜਿਹਦੀ ਅ, ਪੈਂਤੀ ਗ੍ਰਾਮ ਦੇ ਨੀਅਰ ਅਬਾਊਟ ਉਹਦਾ weight ਹੈ ਜੀ, ਇੱਕ ਅ, ਅੰਗੂਠੀ ਜਿਹਦਾ weight ਦਸ ਗ੍ਰਾਮ ਦੇ ਕਰੀਬ ਹੈ ਜੀ। ਇਹ ਦੋਨੋਂ ਇੱਕ ਸਾਧੂ ਬਣ ਕੇ ਸਾਧੂ ਦੇ ਭੇਸ ਚ ਆਏ, ਉਹ ਲੁੱਟ ਕੇ ਲੈ ਗਏ।
ਕਿਸ ਤਰ੍ਹਾਂ ਤੇ ਕਿਸ ਤਰ੍ਹਾਂ ਹੈ?
ਕਿਸ ਤਰ੍ਹਾਂ ਵਾਪਰੀ, ਕਿਵੇਂ ਘਟਨਾ
ਇਹ ਆਪਣੇ ਸ਼ੋਪ ਤੋਂ ਸਰਵਿਸ ਕਰਾਉਣ ਵਾਸਤੇ, ਕਾਰ ਦੀ ਸਰਵਿਸ ਕਰਾਉਣ ਵਾਸਤੇ ਅ, ਹਾਜੀ ਰਤਨ ਚੌਂਕ ਕੋਲੇ ਗਏ ਸੀ। ਉੱਥੇ ਇਹਨਾਂ ਨਾਲ ਇਹ ਘਟਨਾ ਵਾਪਰ ਗਈ। ਉੱਥੇ ਇੱਕ ਬੰਦੇ ਨੇ ਕ- ਕਾਰ ਨੂੰ ਖੜਕਾਇਆ ਅ, ਅ, ਜਿਹੜਾ ਸਾਧੂ ਦੇ ਭੇਸ 'ਚ ਸੀ, ਤੇ ਉਹਨੂੰ ਉਹ ਉਹ ਕਹਿੰਦਾ ਮੈਂ ਬਠਿੰਡੇ ਸ਼ਹਿਰ ਦਾ, ਬਠਿੰਡੇ ਸ਼ਹਿਰ ਇਹ ਬ- ਬਠਿੰਡਾ ਸ਼ਹਿਰ ਹੈ, ਐਵੇਂ ਕਹਿ ਕੇ ਤੇ ਉਹ ਉਹ ਕਹਿੰਦੇ ਨਹੀਂ। ਉਹ ਉਹ ਤਾਂ ਅੱਗੇ ਵਾਪਿਸ ਫੇਰ ਉਸ ਹਾਜੀ ਰਤਨ ਚੌਂਕ ਚੋਂ ਚਲੋ ਵਾਪਿਸ ਆਏ ਤਾਂ ਅ, ਸਬਜ਼ੀ ਮੰਡੀ ਤੋਂ ਚਲੋ ਵਾਪਿਸ ਆਏ ਤਾਂ ਅ, ਸਬਜ਼ੀ ਮੰਡ ਅ, ਸਬਜ਼ੀ ਮੰਡੀ ਵਾਲਾ ਵਾਲਮੀਕੀ ਚੌਂਕ ਟੱਪ ਕੇ ਇੱਥੇ ਇਹਨਾਂ ਨੂੰ ਰੋਕ ਲਿਆ ਉਸ ਸਾਧੂ ਨੇ, ਤੇ ਸਾਧੂ ਨੇ ਨਾਲ ਅ, ਬੈਠ ਗਿਆ ਉਹ ਕਿ ਮੈਨੂੰ ਥੋੜਾ ਜਿਹਾ ਅੱਗੇ ਛੱਡ ਦਿਓ। ਇਸ ਭਰੋਸੇ 'ਚ ਲੈ ਕੇ ਇਹਨਾਂ ਨਾਲ ਲੁੱਟ ਖੋਹ ਕਰ ਲਈ। ਇਹਨਾਂ ਦੇ ਇੱਕ ਕੜਾ ਤੇ ਇੱਕ ਮੋਟਰਸਾਈਕਲ ਵਾਲਾ ਨਾਲ ਸੀ ਜੀ ਇਹਨਾਂ ਦੇ, ਜਿਹੜੇ ਸਾਧੂ ਦੇ ਭੇਸ 'ਚ ਸੀ, ਤੇ ਉਹਦੇ ਮੂਹਰੇ ਜਵਾਕ ਬੈਠਾ ਸੀ, ਮਗਰ ਲੇਡੀਜ਼ ਬੈਠੀ ਸੀ ਜੀ।
ਅੱਛਾ, ਲੁੱਟ ਖੋਹ ਕਿੰਨੇ ਵਜੇ ਹੋਈ ਹੈ ਘਟਨਾ?
ਘਟਨਾ ਇਹ ਇਹ ਪੂਰੇ ਗੈਂਗ ਪੂਰੇ ਗੈਂਗ ਦੇ ਰਾਹਤ ਹੀ ਹੋਈ ਹੈ ਜੀ ਇਹ।
ਗੈਂਗ ਸੀ ਪੂਰਾ? ਕਿੰਨੇ ਕੁ ਜਣੇ ਸੀਗੇ ਦੱਸਿਆ ਜਾ ਰਿਹਾ?
ਅਹ ਇੱਕ ਅਹ, ਬਾਬਾ ਤੇ ਇੱਕ ਲੇਡੀਜ਼, ਇੱਕ ਜੈਂਟਸ। ਲੇਡੀਜ਼ ਜਿਹੜੇ ਜੈਂਟਸ ਹੈ ਉਹ ਬਾਈਕ ਤੇ ਸੀ ਜੀ, ਤੇ ਇੱਕ ਉਹਨਾਂ ਨੇ ਛੋਟਾ ਬੱਚਾ ਬਿਠਾ ਰੱਖਿਆ ਸੀ ਅੱਗੇ।
ਕਿਸ ਤਰ੍ਹਾਂ ਦਾ ਪਹਿਨਾਵਾ ਸੀਗਾ ਉਹਨਾਂ ਦਾ ਪਤਾ?
ਬਾਬੇ ਨੇ ਤਾਂ ਲਾ- ਨੀਲੇ ਰੰਗ ਦੇ ਕੱਪੜੇ ਪਾ ਰੱਖੇ ਸੀ ਜੀ, ਤੇ ਲੇਡੀ ਜੈਂਟਸ ਨੇ ਸਾਦਾ ਕ- ਸਾਦੇ ਕੱਪੜੇ ਪਾ ਰੱਖੇ ਸੀ। ਉਹਨਾਂ ਕੋਲ ਇੱਕ ਲੇਡੀਜ਼ ਜਦੋਂ ਕਾਰ ਤੇ ਆ ਕੇ ਰੁਕ, ਕਾਰ ਤੇ ਬ- ਬਾਬਾ ਜੀ ਕਹਿੰਦੇ ਮੈਨੂੰ ਰਜਿੰਦਾ ਕਾਲਜ ਦੇ ਕੋਲੇ ਛੱਡ ਦਿਓ, ਤੇ ਜਦੋਂ ਰਜਿੰਦਾ ਕਾਲਜ ਦੇ ਕੋਲ ਛੱਡਣ ਲੱਗੇ ਉਹਨਾਂ ਨੂੰ ਹੈ, ਤੇ ਉਹਨਾਂ ਚੋਂ ਇੱਕ ਬਾਈਕ ਵਾਲਾ ਫੇਰ ਉਹਦੇ ਮੋੜ ਉਹਨਾਂ ਕੋਲੇ ਆ ਗਿਆ ਜੀ। ਬਾਈਕ ਤੇ ਲੇਡੀਜ਼, ਬਾਈਕ ਵਾਲਾ ਤੇ ਉਹਦੇ ਮੂਹਰੇ ਬੱਚਾ ਬੈਠਾ ਸੀ ਜੀ, ਉਹ ਮੂਹਰ- ਅਹ ਨਾਲ ਆ ਗਿਆ ਤੇ ਉਸਨੇ ਆਂਦੇ ਹੀ ਹੈ ਕਿ ਉਹਨੂੰ ਆਪਦਾ ਕ- ਅਹ ਕੜਾ ਵਗੈਰਾ ਦੇਤਾ ਬਾਬੇ ਨੂੰ ਕਿ ਬਾਬਾ ਜੀ ਤੁਸੀਂ ਮੇਰੀ ਬਹੁਤ ਮਦਦ ਕੀਤੀ ਹੈ ਹੈ ਤੁਸੀਂ ਤੁਹਾਡੇ ਮੈਂ ਸਾਰਾ ਕੁਝ ਠੀਕ ਕਰਤਾ, ਐਵੇਂ ਕਰਦੇ ਉਹਨੂੰ ਕੜਾ ਵਗੈਰਾ ਦੇਤਾ। ਤੇ ਇਹਨਾਂ ਨੂੰ ਕੀ ਪਤਾ ਕ- ਇਹਨਾਂ ਨੂੰ ਕੀ ਅਹ ਕੀ ਸੁੰਘਾਤਾ, ਕੀ ਕਰਤਾ, ਤੇ ਇਹਨਾਂ ਦਾ ਕੜਾ ਵੀ ਲਾਹ ਲੈ ਗਏ ਤੇ ਅੰਗੂਠੀ ਵੀ ਲਾਹ ਲੈ ਗਏ। ਜਦੋਂ ਉਹ ਚਲੇ ਗਏ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਇਹਦੀ ਕੜਾ ਵਗੈਰਾ ਤੇ ਅੰਗੂਠੀ ਵਗੈਰਾ ਚੋਰੀ ਹੋ ਚੁੱਕੀ ਸਾਡੀ।
ਬੱਸ 'ਚ ਕਰ ਲਿਆ ਕਹਿਣ ਦਾ ਮਤਲਬ?
ਬੱਸ ਵਿੱਚ ਕਰ ਲਿਆ। ਹਾਈਪਨੋਟਾਈਜ਼ ਮੇਰੇ ਅ, ਸਾਡੇ ਅ, ਹਿਸਾਬ ਨਾਲ ਹਾਈਪਨੋਟਾਈਜ਼ ਕਰ ਚੁੱਕੇ ਸੀ ਉਹ, ਤੇ ਉਸ ਹਿਸਾਬ ਨਾਲ ਕੜਾ ਤੇ ਅੰਗੂਠੀ ਉਤਾਰ ਕੇ ਲੈ ਗਏ ਜੀ।
ਅੱਛਾ, ਇਹ ਪਤਾ ਕਦੋਂ ਲੱਗਿਆ? ਜਦੋਂ ਹੱਥ 'ਚ ਵੀ ਘਰੇ ਆ ਕੇ ਪਤਾ ਲੱਗਿਆ ਕਿ ਉੱਥੇ ਹੀ ਪਤਾ ਲੱਗ ਗਿਆ?
ਸੋ ਉੱਥੇ ਹੀ ਪਤਾ ਲੱਗ ਗਿਆ ਜੀ। ਉਸ ਤੋਂ ਬਾਅਦ ਫੇਰ ਰਾਉਂਡ ਲੈ ਕੇ ਉਹ ਬਾਬੇ ਵਗੈਰਾ ਨੂੰ ਲੱਭਣ ਗਏ।
ਇਕੱਲੇ ਸੀਗੇ ਉਹ?
ਇਕੱਲੇ ਸੀ ਜੀ। ਅ, ਅ, ਉਹਨਾਂ ਨੂੰ ਲੱਭਣ ਗਏ, ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ ਜੀ।
ਫੇਰ ਤੁਹਾਨੂੰ ਫੋਨ ਕੀਤਾ ਕਰਦੇ ਨੇ ਜਾਂ ਪਹਿਲਾਂ?
ਨਹੀਂ, ਉਸ ਨਾਲ ਹੀ ਆਪਣੀ ਸ਼ੋਪ ਹੈ ਜੀ, ਬਿਲਕੁਲ ਨਾਲ ਹੀ ਆਪਣੇ ਨਾਲ ਦੀ ਨਾਲ ਸ਼ੋਪ ਤੇ ਆ ਗਏ ਤੇ ਆਂਦੇ ਸਾਨੂੰ ਪ- ਅ, ਅ, ਦੋ ਵੱਜ ਕੇ ਪੰਤਾਲੀ ਪੰਜਾਹ ਮਿੰਟ ਤੇ ਆਪਣੇ ਕੋਲ ਇੱਥੇ ਆ ਚੁੱਕੇ ਸੀ, ਪੰ- ਤਿੰਨ ਕੁ ਵਜੇ ਦੇ ਕਰੀਬ।
ਕੀਮਤ ਕਿੰਨੀ ਸੀਗੀ ਇਸ ਦੀ ਜਿਹੜੀ?
ਸਾਢੇ ਚਾਰ ਲੱਖ ਰੁਪਏ ਦੀ ਕੀਮਤ ਬਣਦੀ ਹੈ ਜੀ ਇਹਨਾਂ ਦੀ ਦੋਨਾਂ ਦੀ।
ਇੱਕ ਅੰਗੂਠੀ ਤੇ ਕੜਾ।
ਦਸ ਸਾਢੇ ਤਿੰਨ ਤੋਲੇ ਦਾ ਪ- ਪੈਂਤੀ ਗ੍ਰਾਮ ਦਾ ਕੜਾ ਤੇ ਦਸ ਗ੍ਰਾਮ ਦਾ ਦੀ ਅੰਗੂਠੀ। ਤੇ ਇਸ ਟਾਈਮ ਬਹੁਤ ਮਾੜੇ ਹੋ ਚੁੱਕੇ ਆ ਜੀ। ਸਰਕਾਰ ਨੂੰ ਇਸ ਬਾਰੇ ਬਹੁਤ ਸੋਚਣਾ ਚਾਹੀਦਾ ਕਿ ਹਾਲਾਤ ਕਿੱਥੇ ਦੇ ਕਿੱਥੇ ਜਾ ਰਹੇ, ਇਹਨੂੰ ਕੰਟਰੋਲ ਕਰਨਾ ਚਾਹੀਦਾ। ਡੇਲੀ ਦੀ ਡੇਲੀ ਫਰੋ ਸਾਡੇ ਵਪਾਰੀਆਂ ਵਾਸਤੇ ਤਾਂ ਰਹਿਣਾ ਔਖਾ ਹੋ ਚੁੱਕਿਆ ਪੰਜਾਬ ਵਿੱਚ। ਡੇਲੀ ਦੀ ਡੇਲੀ ਇਹ ਕਦੇ ਫਰੋਤੀਆਂ ਦੀ ਡਿਮਾਂਡ ਆਉਂਦੀ ਹੈ, ਕਦੇ ਕੁਛ ਆਉਂਦਾ ਹੈ। ਸਾਡੇ ਆਪਸ ਵਪਾਰੀ ਭਾਈਚਾਰਿਆਂ ਨੂੰ ਕਦੇ ਫਰੋਤੀਆਂ ਮੰਗਦੇ ਜਾ ਰਹੇ ਆ ਜੀ। ਤੁਸੀਂ ਇਹਨਾਂ ਤੇ ਕੰਟਰੋਲ ਕਿਵੇਂ ਕੀਤਾ ਜਾ ਸਕਦਾ ਜੀ? ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਇਹ ਕੀ ਹੈ ਜੀ, ਇਸ ਤੇ ਸੁਰੱਖਿਆ ਤਾਂ ਬਿਲਕੁਲ ਫੇਲ ਹੋ ਚੁੱਕੀ ਹੈ ਪੰਜਾਬ ਦੀ। ਇੱਥੇ ਜ- ਬਠਿੰਡੇ ਦੇ ਖਾਸ ਤੌਰ ਦੀ ਸੁ- ਸੁਰੱਖਿਆ ਫੇਲ ਹੋ ਚੁੱਕੀ ਹੈ। ਇੱਥੇ ਆਪਣੇ ਅਹ, ਬੋਰ ਕਾਂਡ ਹੋਇਆ ਜੀ ਕਪੜਾ ਵਾ- ਕੱਪੜਿਆਂ ਵਾਲਿਆਂ ਦਾ, ਇੱਥੇ ਮੇਲਾ ਰਾਮ ਜੀ ਦੀ ਦਿਨ ਦਿਹਾੜੇ ਹੱਤਿਆ ਹੋ ਗਈ, ਇੱਥੇ ਆਪਾਂ ਨਾਲ ਲੁੱਟ ਹੋ ਗਈ। ਰੋਜ਼ ਪਤਾ ਨਹੀਂ ਕਿੰਨੀਆਂ ਘਟਨਾਵਾਂ ਹੁੰਦੀਆਂ ਜੀ ਜਿਹੜਾ ਆਪਣੇ ਸਾਹਮਣੇ ਨਹੀਂ ਆ ਸਕਦੀਆਂ।
ਤੁਹਾਡੇ ਸਾਹਮਣੇ
ਪੀਸੀਆਰ ਮੋਟਰਸਾਈਕਲ ਦਿਖਾਈ ਦਿੰਦੇ ਆ ਜੀ, ਪਰ ਕਹਿੰਦੇ ਜੀ ਜਿਸ ਟਾਈਮ ਜਿਸ ਇਲਾਕੇ 'ਚ ਘਟਨਾ ਸੀ, ਉਸ ਇਲਾਕੇ ਵਿੱਚ ਕੈਮਰਾ ਹੀ ਨਹੀਂ ਲੱਗਿਆ। ਸਾਡੇ ਕੋਲ ਕਰੀਬ ਸਾਢੇ ਤਿੰਨ ਦੇ ਕਰੀਬ ਆ ਜਾਂਦੀ ਹੈ ਜੀ। ਅਸੀਂ ਪੁਲਿਸ ਨੂੰ ਅਸੀਂ ਸੂਚਨਾ ਦਿੱਤੀ ਸਾਢੇ ਤਿੰਨ ਦੇ, ਪੁਲਿਸ ਆਪਦੇ ਪੰਦਰਾਂ ਵੀਹ ਮਿੰਟ ਦੇ ਅੰਦਰ ਅੰਦਰ ਆ ਚੁੱਕੀ ਸੀ ਸਾਡੇ ਕੋਲ। ਜਦੋਂ ਅਸੀਂ ਸ਼ਾਪ ਤੇ ਆ ਗਏ, ਸ਼ਾਪ ਤੇ ਸਾਡੇ ਕੋਲ ਪੰਦਰਾਂ ਵੀਹ ਮਿੰਟ ਦੇ ਅੰਦਰ ਅੰਦਰ ਪੁਲਿਸ ਆ ਗਈ ਜੀ।
ਅੱਛਾ, ਲਾਸਟ ਸਵਾਲ ਹੈ, ਕਿੱਥੇ ਘਟਨਾ ਹੋਈ ਸੀ? ਉੱਥੇ ਕੋਈ ਸੀਸੀਟੀਵੀ ਵਗੈਰਾ ਹੈਗਾ? ਕੋਈ ਪੁਲਿਸ ਨੇ ਦੇਖਿਆ ਉੱਥੇ ਲੋਕੇਸ਼ਨ ਤੇ ਜਾ ਕੇ?
ਫਿਰ ਜੀ- ਅਹ ਉਸੇ ਸੇਮ ਲੋਕੇਸ਼ਨ ਤੇ ਤਾਂ ਅਹ ਉਹਨਾਂ ਨੂੰ ਨਹੀਂ ਲੱਭ ਰਿਹਾ ਕੋਈ ਕੈਮਰਾ, ਕਿਉਂਕਿ ਉਹ ਇਸ ਟਾਈਮ ਦੇਖ ਰਹੇ ਆ, ਪੁਲਿਸ ਛਾਣਬੀਨ ਕਰ ਰਹੀ ਹੈ ਤੇ ਇਸ ਟਾਈਮ ਤੇ ਕੋਈ ਸਾਡੇ ਕੋਲ ਹਜੇ। ਪਰ ਇਹ ਘਟਨਾ ਨੂੰ ਜੀ ਪੰਜਾਬ ਸਰਕਾਰ ਨੂੰ, ਬਠਿੰਡਾ ਗਵਰਨਮੈਂਟ ਨੂੰ ਇਹਨੂੰ ਸੋਚਣਾ ਚਾਹੀਦਾ ਕਿ ਇਹ ਘਟਨਾ ਦੁਬਾਰਾ ਨਾ ਹੋਵੇ। ਆਪਣੇ ਨਾਲ ਤਾਂ ਜਿਹੜਾ ਹੋ ਗਿਆ, ਆਪਾਂ ਇਸ ਤਾਂ ਕੋਸ਼ਿਸ਼ ਕਰਾਂਗੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ ਕਿ ਇਹ ਘਟਨਾ ਨਾ ਹੋਵੇ।
ਕਿਹੜੀ ਜਗ੍ਹਾ ਤੇ ਘਟਨਾ ਹੋਈ?
ਰਜਿੰਦਰਾ ਕਾਲਜ ਦੇ ਗੇਟ ਤੇ ਜੀ।
ਹੌਲਦਾਰ ਦਰਸ਼ਨ ਸਿੰਘ ਤੇ ਬੱਸ ਸਟੈਂਡ ਚੌਂਕੀ ਲੱਗਿਆ ਹੋਇਆ ਜੀ। ਤੇ ਘਟਨਾ ਜੀ, ਅੱਜ ਸਾਨੂੰ ਕਾਲ ਆਈ ਸੀਗੀ ਆਪਣੇ ਕੰਟਰੋਲ ਰੂਮ ਤੋਂ ਵੀ ਐਂ ਕਰਕੇ ਕਿਸੇ ਨਾਲ ਕੋਈ ਖੋਹ ਦੀ ਵਾਰਦਾਤ ਹੋਈ ਆ, ਤੇ ਅਸੀਂ ਉਹ ਮੌਕੇ ਤੇ ਗਏ ਸੀਗੇ। ਉਹਨਾਂ ਨੇ ਦੱਸਿਆ ਵੀ ਸਾਡਾ ਇੱਕ ਕੜਾ ਤੇ ਇੱਕ ਛਾਪ ਸੀਗੀ ਤੇ ਉਹ ਮਤਲਬ ਕਿਸੇ ਨੇ ਕੋਈ ਸੰਘਾ ਸੰਘੂ ਕੇ ਕੋਈ ਉਹਨਾਂ ਤੋਂ ਲੈ ਲਿਆ। ਉਹਨਾਂ ਨੂੰ ਉਹਨੂੰ ਲਿਫਟ ਦਿੱਤੀ ਸੀ ਕਾਰ ਦੇ ਵਿੱਚ, ਉਹ ਆਪਦੀ ਕਾਰ ਕੂਰ ਧੋਣ ਜਾ ਰਹੇ ਸੀਗੇ ਤੇ ਉਹ ਉਹਨਾਂ ਨੇ ਮਤਲਬ ਉੱਥੇ ਅੱਜ ਆਪਣੇ ਹਾਜੀ ਰਤਨ ਚੌਕ ਤੋਂ ਉਹਨਾਂ ਨਾਲ ਬੈਠ ਗਏ ਉਹ, ਤੇ ਮੁੜ ਕੇ ਆ ਕੇ ਰਜਿੰਦਰਾ ਕਾਲਜ ਉਤਰ ਗਏ ਉਹ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਹਾਜੀ ਰਤਨ ਚੌਕ ਤੋਂ ਲਿਆ ਜਾਂ ਆ ਕੇ ਰਜਿੰਦਰਾ ਕਾਲਜ ਲਿਆ।
ਘਟਨਾ ਦਾ
ਨਹੀਂ, ਕੰਟਰੋਲ ਰੂਮ ਤੋਂ ਫੋਨ ਆਇਆ ਸੀ ਸਾਨੂੰ, ਉਹਨਾਂ ਨੇ ਕੰਟਰੋਲ ਰੂਮ ਤੇ ਫੋਨ ਕੀਤਾ ਹੋਣਾ। ਤਾਂ ਦੱਸਣ ਮੁਤਾਬਕ ਕਹਿੰਦੇ ਵੀ ਬਾਬਾ ਟਾਈਪ ਸੀ ਕੋਈ, ਮਤਲਬ ਉਹਨਾਂ ਨੇ ਕੋਈ ਨੀਲੇ ਨੀਲੇ ਰੰਗ ਦਾ ਕੋਈ ਮਤਲਬ ਅਹ ਚੋਲਾ ਜਿਹਾ ਪਾਇਆ ਹੋਇਆ ਸੀਗਾ, ਤੇ ਉਹਨਾਂ ਦੇ ਨਾਲ ਪਿੱਛੇ ਕੋਈ ਮੋਟਰਸਾਈਕਲ ਵਾਲੇ ਵੀ ਆਏ ਸੀ, ਜਿਹਦੇ ਨਾਲ ਇੱਕ ਲੇਡੀ ਸੀ ਤੇ ਇੱਕ ਮਤਲਬ ਜੈਂਟ ਸੀਗਾ, ਤੇ ਨਾਲ ਸ਼ਾਇਦ ਉਹ ਕਹਿੰਦੇ ਬੱਚਾ ਵੀ ਸੀਗਾ।
ਤੇ ਕਿਸ ਤਰ੍ਹਾਂ ਦੇ ਪਹਿਰਾਵੇ ਸੀ? ਟੋਟਲ ਕਿੰਨੇ ਕੁ ਦੀ ਖੋਹ ਹੋਈ?
ਟੋਟਲ ਇਹ ਕਹਿੰਦੇ ਵੀ ਸਾਢੇ ਕੁ ਤਿੰਨ ਤੋਲੇ ਦਾ ਸ਼ਾਇਦ ਕੜਾ ਸੀਗਾ ਤੇ ਮਤਲਬ ਅੱਧੇ ਕੁ ਤੋਲੇ ਦੀ ਛਾਪ ਸੀਗੀ। ਤੇ ਰਹੇ ਹਾਂ ਅਸੀਂ ਜੀ ਕੈਮਰੇ ਕੁਮਰੇ ਚੈੱਕ ਕਰ ਰਹੇ ਹਾਂ। ਅਸੀਂ ਮੌਕੇ ਤੇ ਵੀ ਇਹਨਾਂ ਦੀ ਦੁਕਾਨ ਤੇ ਗਏ ਸੀ, ਪਰ ਦੁਕਾਨ ਤੇ ਕਹਿੰਦੇ ਵੀ ਨਹੀਂ, ਖੋਹ ਸਾਡੀ ਉੱਥੇ ਹੋਈ ਆ। ਫਿਰ ਅਸੀਂ ਉੱਥੇ ਮੌਕੇ ਤੇ ਹੁਣ ਜਾ ਕੇ ਆਏ, ਜਗ੍ਹਾ ਵੇਖ ਕੇ ਆਏਗੇ, ਤੇ ਜਿਵੇਂ ਜਿਵੇਂ ਕੈਮਰੇ ਦਾ ਕੋਈ ਪਤਾ ਲੱਗਦਾ ਵੀ ਇੱਥੋਂ ਦੇ ਲੰਘੇ ਹੋਣਗੇ, ਉੱਥੇ ਅਸੀਂ ਉਹ ਚੈੱਕ। ਪੀਸੀਆਰ ਮੌਕੇ ਤੇ ਆਪਾਂ ਅਸੀਂ ਮੌਕੇ ਤੇ ਪਹੁੰਚ ਗਏ ਸੀ, ਪੀਸੀਆਰ ਵਾਲੇ ਮੌਕੇ ਤੇ ਆ ਗਏ ਸੀਗੇ, ਪਰ ਉਹਨਾਂ ਨੇ ਜਦੋਂ ਆ ਕੇ ਕਾਲ ਹੀ ਆਪਣੇ ਘਰ ਆ ਕੇ ਕੀਤੀ ਹੈ।
ਕਿੰਨੇ ਵਜੇ ਦੱਸੀ ਇਹ ਘਟਨਾ, ਕਿੰਨੇ ਵਜੇ ਹੋਈ ਹੈ?
ਇਹ ਸ਼ਾਇਦ ਤਕਰੀਬਨ ਸਾਢੇ ਕੁ ਤਿੰਨ ਵਜੇ ਦੀ ਗੱਲ ਹੈ ਜੀ।